Paisa kathaa kar ਕਰ ਕੇ
ਵਾਹ ਵਾਹ,
ਕਦੋਂ ਕੌਣ ਰੱਜਿਆ ਈ। ਲੰਕਾ ਸੋਨੇ ਦੀ ਕਹਾਉਣ ਵਾਲਾ ਵੀ ਖਾਲੀ ਹੱਥ ਭੱਜਿਆ ਈ।
ਵਾਹ।
ਹੋ ਲੰਕਾ ਸੋਨੇ ਦੀ ਕਹਾਉਣ ਵਾਲਾ ਵੀ ਖਾਲੀ ਹੱਥ ਭੱਜਿਆ ਈ।
ਹਾਂ,
ਖੁਸ਼ੀਆਂ ਨੂੰ ਆਪੇ ਤੂੰ ਬੁਲਾਉਣਾ ਸੋਹਣਿਆ, ਤੈਨੂੰ ਦੇਣ ਕਿਸੇ ਆਉਣਾ ਵੀ ਨਾ। ਚੱਲ ਹੱਸ ਕੇ ਤੂੰ ਜ਼ਿੰਦਗੀ ਨੂੰ ਜੀ ਸੋਹਣਿਆ, ਰੋਂਦਿਆਂ ਨੂੰ ਕੋਈ ਪੁੱਛਦਾ ਈ ਨਾ। ਚੱਲ ਹੱਸ ਕੇ ਤੂੰ ਜ਼ਿੰਦਗੀ ਨੂੰ ਜੀ ਲੈ ਸੋਹਣਿਆ, ਰੋਂਦਿਆਂ ਨੂੰ ਕੋਈ ਪੁੱਛਦਾ ਈ ਨਾ।
ਵਾਹ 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 ਵਾਹ। ਕੌਣ ਦਾਣੇ ਦੇਣ ਆਉਂਦਾ ਕੋਈ? ਜੋ ਕਰਨਾ ਆਪੇ ਕਰਨਾ ਪੈਣਾ। ਬੱਚੇ ਪੜਾਉਣੇ ਨੇ ਆਪੇ ਪੜਾਉਣੇ ਨੇ, ਘਰ ਬਣਾਉਣਾ ਆਪੇ ਬਣਾਉਣਾ, ਸਾਰਾ ਕੁਝ ਆਪ ਹੀ ਕਰਨਾ। ਫਿਰ ਆਪਣੇ ਆਪ ਤੇ ਮਿਹਨਤ ਕਰੋ, ਆਪਣੀ ਘਾੜਤ ਘੜੋ, ਆਪਣੇ ਆਪ ਨੂੰ ਬਾਹਰ ਕੱਢੋ। ਕਿੱਡੇ ਕਹੇ ਤੁਸੀਂ ਆਪਣੇ ਆਪ ਨੂੰ ਵੱਡਿਆਂ ਕਰੋ। ਜੇ ਸਾਰਾ ਕੁਝ ਆਪ ਕਰਨਾ, ਰੱਬ ਨੂੰ ਵੱਡਿਆਂ ਨਾ ਕਰੋ, ਆਪਣੇ ਆਪ ਨੂੰ ਵੱਡਿਆਂ ਕਰੋ। ਰੱਬ ਤੁਹਾਡੇ ਵਿੱਚ ਹੀ ਹੈ। ਆਪਣੇ ਆਪ ਨੂੰ ਵੱਡਾ ਕਰੋ ਥੋੜਾ ਜਿਹਾ। ਜੇ ਮੁਸ਼ਕਲਾਂ ਵੱਡੀਆਂ ਨੇ ਤੇ ਆਪਣੇ ਆਪ ਨੂੰ ਵੱਡਾ ਕਰ ਲਓ। ਮੁਸ਼ਕਲਾਂ ਹੋਰ ਵੱਡੀਆਂ ਹੋ ਰਹੀਆਂ ਨੇ, ਆਪਣੇ ਆਪ ਨੂੰ ਹੋਰ ਵੱਡਾ ਕਰ ਲਓ। ਜਿਹੜੀਆਂ ਪ੍ਰੋਬਲਮਸ ਵੱਡੀਆਂ ਆਉਂਦੀਆਂ, ਆਪਣੇ ਆਪ ਨੂੰ ਵੱਡਾ ਕਰ ਲਈਦਾ। ਤਾਂ ਕਰਕੇ ਆਪਣੇ ਆਪ ਤੇ ਜ਼ਿਆਦਾ ਜ਼ੋਰ ਲਾਇਆ ਕਰੋ। ਕਰਨਾ ਤੇ ਸਾਰਾ ਕੁਝ ਤੂੰ ਹੈ, ਫਿਰ ਤੇਰੇ 'ਚ ਹੀ ਰੱਬ ਹੈ। ਆਪਣੇ ਦਿਮਾਗ 'ਚ ਆਪਣੇ ਆਪ ਨੂੰ ਵੱਡਾ ਕਰ, ਕਿਸੇ ਹੋਰ ਨੂੰ ਵੱਡਾ ਨਾ ਕਰ, ਆਪਣੇ ਆਪ ਨੂੰ ਵੱਡਾ ਕਰ। ਮੁਸ਼ਕਲਾਂ ਦਾ ਹੱਲ ਤੂੰ ਕਰਨਾ। ਅਸੀਂ ਹਰ ਥਾਂ ਤੇ ਆਪਣੇ ਆਪ ਨੂੰ ਛੋਟਾ ਕਰੀ ਜਾਂਦੇ ਹਾਂ, ਬਾਕੀਆਂ ਨੂੰ ਵੱਡਾ ਕਰੀ ਜਾਂਦੇ ਹਾਂ। ਮੁਸ਼ਕਲਾਂ ਦਾ ਹੱਲ ਤੂੰ ਕਰਨਾ, ਆਪਣੇ ਆਪ ਨੂੰ ਵੱਡਾ ਕਰ ਮਾੜਾ ਜਿਹਾ। ਗੁਰੂ ਸਾਹਿਬ ਤੋਂ ਅਕਲ ਇਹੀ ਲੈ ਕੇ ਆਪਣੇ ਆਪ ਨੂੰ ਵੱਡਿਆਂ ਕਰੀਦਾ। ਅਗਲੀਆਂ ਲਾਈਨਾਂ ਸੁਣਿਓ।
ਹਿੰਮਤ ਜੁਟਾ ਕੇ ਅੱਗੇ ਵੱਧ ਲੈ, ਜੇ ਚਾਹਵੇਂ ਮੰਜ਼ਲਾਂ ਨੂੰ ਸਰ ਕਰਨਾ, ਤੇਰੀ ਆਈ ਤੂੰ ਹੀ ਜਾਵਣਾ, ਨਾ ਤੇਰੀ ਥਾਵੇਂ ਕਿਸੇ ਮਰਨਾ ਨਾ। ਹੋ ਤੇਰੀ ਆਈ ਤੂੰ ਹੀ ਜਾਵਣਾ, ਨਾ ਤੇਰੀ ਥਾਵੇਂ ਕਿਸੇ ਮਰਨਾ।
ਤੁਹਾਡੀ ਥਾਂ ਤੇ ਮਰਨਾ ਤੁਹਾਨੂੰ ਪੈਣਾ ਕਿ ਕਿਸੇ ਹੋਰ ਨੂੰ? ਆਪ ਨੂੰ ਮਰਨਾ ਪੈਣਾ, ਤੇ ਆਪਣੀ ਜ਼ਿੰਦਗੀ ਵੀ ਫਿਰ ਆਪ ਹੀ ਜੀਵਿਆ ਕਰੋ। ਤੁਹਾਡੀ ਥਾਂ ਤੇ ਜ਼ਿੰਦਗੀ ਕੋਈ ਹੋਰ ਕਿਉਂ ਜੀਵੇ? ਜਦੋਂ ਮਰਨਾ ਆਪ ਹੈ ਤੇ ਜੀ ਵੀ ਆਪ ਹੀ ਲਓ।